ਨਵੀਂ ਵਿਆਹੀ ਨੂੰਹ ਨਾਲ ਅਜਿਹਾ ਕਰਨ ਤੇ nagaarjuna ਹੋਏ ਟਰੋਲ। ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ ਤਸਵੀਰਾਂ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ dainiksavera TV ਤੇ ਅੱਜ ਗੱਲ ਕਰਾਂਗੇ ਸਾਊਥ industry ਦੇ ਸੁਪਰਸਟਾਰ nagaarjuna ਦੇ ਬਾਰੇ, ਜਿਨ੍ਹਾਂ ਦੇ ਬੇਟੇ ਦੇ ਵੱਲੋਂ ਹਾਲ ਹੀ ਦੇ ਵਿੱਚ ਵਿਆਹ ਕੀਤਾ ਗਿਆ। ਤਾਂ ਦੱਸ ਦਈਏ ਕਿ ਸੋਸ਼ਲ ਮੀਡੀਆ ਉੱਤੇ ਕਾਫੀ ਸਾਰੀਆਂ ਤਸਵੀਰਾਂ ਵੀ ਵਾਇਰਲ ਹੋ ਰਹੀਆਂ ਨੇ, ਪਰ ਇਸੇ ਵਿਚਾਲੇ Actor Nagarjuna ਕਾਫੀ ਜ਼ਿਆਦਾ ਟਰੋਲ ਹੁੰਦਿਆਂ ਹੋਇਆ ਨਜ਼ਰ ਆ ਰਹੇ ਨੇ। ਸੋ ਦੱਸ ਦਈਏ ਕਿ ਕੁਝ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਉਹਨਾਂ ਦੀ ਨੂੰਹ ਜੋ ਆ ਆਰਤੀ ਲੈਂਦਿਆਂ ਹੋਇਆ ਨਜ਼ਰ ਆ ਰਹੀ ਹੈ, ਪਰ ਇਸੇ ਦੌਰਾਨ nagaarjuna ਜੋ ਆ ਉਹਨਾਂ ਦੇ ਬਾਲ ਠੀਕ ਕਰਦਿਆਂ ਹੋਇਆ ਨਜ਼ਰ ਆਉਂਦੇ ਆ, ਬਾਲਾਂ ਨੂੰ ਫੜਦੇ ਨੇ, ਤਾਂ ਇਸੇ ਕਰਕੇ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੇ ਨੇ। ਹੁਣ ਤੁਸੀਂ ਸੋਚੋਗੇ ਕਿ ਇਸ ਦੇ ਵਿੱਚ ਟਰੋਲਿੰਗ ਵਾਲਾ ਕੀ ਕਿੱਸਾ ਹੈ, ਤਾਂ ਦੱਸ ਦਈਏ ਕਿ ਇੱਕ ਇੰਟਰਵਿਊ ਹੋਇਆ ਸੀ, ਜਿਸ ਦੌਰਾਨ nagaarjuna ਦੇ ਵੱਲੋਂ ਆਪਣੀ ਨੂੰਹ ਨੂੰ ਲੈ ਕੇ ਇੱਕ ਟਿੱਪਣੀ ਕੀਤੀ ਗਈ ਸੀ, ਕਮੈਂਟ ਕੀਤਾ ਗਿਆ ਸੀਗਾ ਕਿ ਉਹਨਾਂ ਨੂੰ ਕਾਫੀ ਜ਼ਿਆਦਾ ਹੌਟ ਲੱਗਦੀ ਹੈ, ਜਿਸ ਕਰਕੇ ਹੁਣ ਜੋ ਇਹ ਵੀਡੀਓ ਜੋ ਆ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਦੀ ਗੱਲ ਕਰਾਂ, ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਵਾਇਰਲ ਹੋਇਆ ਜਿਸ 'ਚ ਇੱਕ ਕਪਲ ਜੋ ਹੁੰਦਾ ਹੈ ਮੰਦਿਰ ਅੰਦਰ ਬੈਠ ਕੇ ਪੂਜਾ ਕਰ ਰਿਹਾ ਹੁੰਦਾ ਹੈ, ਉਸ ਦੇ ਆਲੇ ਦੁਆਲੇ ਪੰਡਤ ਅਤੇ ਲੋਕ ਖੜੇ ਦਿਖਾਈ ਦਿੰਦੇ ਨੇ। ਅਜਿਹੇ 'ਚ ਲੋਕ ਸ਼ੋਭਿਤਾ ਦੇ ਸਹੁਰੇ ਨੂੰ ਟਰੋਲ ਕਰ ਰਹੇ ਨੇ। ਯੂਜ਼ਰਸ ਦਾ ਕਹਿਣਾ nagaarjuna ਸ਼ੋਭਿਤਾ ਦੀ ਉਸੇ ਤਰ੍ਹਾਂ ਦੇਖਭਾਲ ਕਰ ਰਹੇ ਨੇ ਜਿਵੇਂ ਚੈਤਨਿਆ nagaarjuna ਨੂੰ ਕਰਨੀ ਚਾਹੀਦੀ ਹੈ। ਨੂੰਹ ਅਤੇ ਸਹੁਰੇ ਦੀ ਇੱਕ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਲੋਕਾਂ ਵੱਲੋਂ ਗੁੱਸਾ ਵੀ ਜਤਾਇਆ ਜਾ ਰਿਹਾ ਹੈ। ਇਹ ਦੇਖਿਆ ਗਿਆ ਹੈ ਕਿ ਜਦੋਂ ਸ਼ੋਭਿਤਾ ਧੂਲੀਪਾਲਾ ਆਪਣੇ ਮੱਥੇ ਤੇ ਤਿਲਕ ਲਗਾਉਂਦੀ ਹੈ ਤਾਂ nagaarjuna ਉਸ ਦੇ ਵਾਲ ਫੜ ਲੈਂਦੇ ਨੇ। ਕਮੈਂਟ ਕਰਦੇ ਹੋਏ ਯੂਜ਼ਰਸ ਦੇ ਵੱਲੋਂ ਲਿਖਿਆ ਜਾ ਰਿਹਾ ਹੈ ਕਿ ਜਦੋਂ ਸ਼ੋਭਿਤਾ ਦੇ ਵਾਲ ਉਸ ਦੇ ਚਿਹਰੇ ਤੇ ਨਹੀਂ ਡਿੱਗ ਰਹੇ ਨੇ ਤਾਂ ਇਹ ਅਜਿਹਾ ਕਿਉਂ ਫੜਿਆ ਜਾ ਰਿਹਾ ਹੈ। ਇੱਕ ਹੋਰ ਨੇ ਲਿਖਿਆ ਉਹ ਓਵਰ ਐਕਟਿੰਗ ਕਰ ਰਿਹਾ ਹੈ। ਪੁਰਾਣੀ ਘਟਨਾ ਨੂੰ ਯਾਦ ਕਰਦੇ ਹੋਏ ਇੱਕ ਯੂਜ਼ਰ ਨੇ ਲਿਖਿਆ ਕਿ nagaarjuna ਨੇ ਆਪਣੀ ਇੱਕ ਇੰਟਰਵਿਊ ਦੌਰਾਨ ਆਪਣੀ ਨੂੰਹ ਨੂੰ ਹੌਟ ਅਤੇ ਸੈਕਸੀ ਕਿਹਾ ਸੀ। ਕੁਝ ਲੋਕਾਂ ਨੇ ਅਦਾਕਾਰ ਨੂੰ ਇਹ ਸਲਾਹ ਦਿੱਤੀ ਸੀ ਕਿ ਉਹ ਆਪਣੀ ਨੂੰਹ ਅਤੇ ਪੁੱਤਰ ਨੂੰ ਕੁਝ ਸਮੇਂ ਲਈ ਇਕੱਲੇ ਛੱਡ ਦੇਣ, ਹਰ ਜਗ੍ਹਾ ਉੱਤੇ ਆਉਣਾ ਠੀਕ ਨਹੀਂ ਹੁੰਦਾ। ਕਈਆਂ ਨੇ ਤਾਂ ਇਹ ਵੀ ਕਹਿ ਦਿੱਤਾ ਸੀਗਾ ਕਿ ਸਹੁਰੇ ਦੀ ਨੀਅਤ ਜੋ ਆ ਬਿਲਕੁਲ ਵੀ ਚੰਗੀ ਨਹੀਂ ਹੈ। ਤਾਂ ਦੱਸ ਦਈਏ ਕਿ ਚੈਤਨਿਆ ਵੀ ਕਾਫੀ ਪਹਿਲਾਂ ਟਰੋਲ ਹੋਏ ਸੀਗੇ ਕਿਉਂਕਿ ਉਹਨਾਂ ਦੇ ਵੱਲੋਂ ਸਮਾਂਤਾ ਦੇ ਨਾਲ ਡਾਈਵੋਰਸ ਲੈ ਲਿਆ ਗਿਆ ਸੀਗਾ, ਜਿਸ ਤੋਂ ਬਾਅਦ ਉਹ ਸ਼ੋਭਿਤਾ ਨੂੰ ਡੇਟ ਕਰਨ ਲੱਗ ਪਏ ਸੀਗੇ ਤੇ ਜੋ ਫੈਨਸ ਸੀਗੇ, ਲੋਕ ਸੀਗੇ, ਉਹਨਾਂ ਨੂੰ ਇਹ ਜੋੜੀ ਖਾਸ ਪਸੰਦ ਨਹੀਂ ਆਈ ਸੀਗੀ, ਜਿਸ ਤੋਂ ਬਾਅਦ ਹੁਣ ਅਜਿਹੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ। ਤੁਹਾਨੂੰ ਇਹਨਾਂ ਵੀਡੀਓਜ਼ ਨੂੰ ਦੇਖ ਕੇ, ਤਸਵੀਰਾਂ ਨੂੰ ਦੇਖ ਕੇ ਕੀ ਲੱਗਦਾ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਵੇਖਦੇ ਰਹੋ dainiksavera TV।